ਪਾਸ ਪ੍ਰਮਾਣ ਪੱਤਰ ਲਈ ਬਹੁਤ ਬਹੁਤ ਧੰਨਵਾਦ ਕਰਦਾ ਜੀ ਜੋ ਲੋਕ ਮੇਰਾ ਪਹਿਲੇ ਮਜ਼ਾਕ ਡਾਲੇ ਸੀ ਉਹ ਅੱਜ ਮੈਨੂੰ ਦੇਖ ਕੇ ਸ਼ਰਮ ਕਰਦੇ ਨੇ ਹਾਂ ਵੀ ਇਹ ਬੰਦਾ ਕੱਲ ਨੂੰ ਅੱਦਾ ਸੀ ਅੱਜ ਕਿੱਥੇ ਖੋਜ ਗਿਆ ਮੈਂ ਪਾਜੀ ਸਾਨਾ ਪਹਿਲੇ ਪਲੱਸ ਟੂ ਪੜਿਆ ਪਲੱਸ ਟੂ ਤੋਂ ਬਾਅਦ ਜਿਹੜੇ ਕੋਈ ਸਕੂਲ ਦੇ ਐਕਟੀਵਿਟੀ ਹੋਣੀ ਉਹ ਸ਼ਾਟੂ ਬਿਟੀ ਮੈਂ ਕੰਪਲੀਟ ਕਰਦਾ ਸੀ ਕਿ ਕੋਚੇ ਵਿੱਚ ਚਲੇ ਆ ਜਾਂਦਾ ਦੇਖਾ ਇਹ ਲੋਕ ਕਿ ਮੇਰਾ ਹਾਲ ਤੱਕ ਮਜ਼ਾਕ ਹੀ ਹੋ ਰਿਹਾ ਹੈ ਜਿਹੜੇ ਸਾਡੀ ਸਿੱਖ ਕਮਿਊਨਿਟੀ ਨੂੰ ਫਸਟ ਸਟਾਰਟ ਕਰਾਂਗਾ ਸਿੱਖ ਕਮਿਊਨਿਟੀ 'ਚ ਜਿਹੜੇ ਬੱਚੇ ਇਦਾਂ ਦੇ ਆ ਉਹਨਾਂ ਨੂੰ ਸੰਭਾਲਣ ਜ਼ਰੂਰ ਕਿਉਂਕਿ ਇਹ ਕਈ ਵਾਰੀ ਇਹ ਸੋਚਦੇ ਆ ਕਿ ਸਾਰੇ ਆਪਾਂ 올 ਓਵਰ ਜਿੰਨੇ ਬੱਚੇ ਹੈਗੇ ਆ ਸਾਡੇ ਕੋਲ ਸਟੂਡੈਂਟਸ ਹੋ ਗਏ ਜਾਂ ਜਿਹੜੇ ਪੜ ਚੁੱਕੇ ਆ ਸਾਰਿਆਂ ਨੂੰ ਜੇ ਆਪਾਂ ਨਹੀਂ ਸੰਭਾਲ ਸਕਦੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦਾ ਕੋਈ ਮਜ਼ਾਕ ਡਾਇਆ ਜਾ ਸਕਦਾ ਹੈ ਜਾਂ ਫਿਰ ਉਹਨਾਂ ਲਈ ਥੋੜੀ ਮੁਸ਼ਕਲ ਹੋ ਸਕਦੀ ਹੈ ਆਪਣਾ ਕਰੀਅਰ ਬਣਾਉਣ ਚ ਜਾਂ ਦੁਨੀਆ ਵਿੱਚ ਵਿਚਰਨ ਚ ਕੜ ਤਕੜ ਉਹਨਾਂ ਦੀ ਮਾਂ ਪਿਓ ਜ਼ਰੂਰ ਖੜੀ ਐ ਤੇ ਉਤੋਂ ਦੀ ਫਿਰ ਬਾਕੀ ਬੱਚੇ ਜਿਹੜੇ ਹੈਗੇ ਉਹ ਫਿਰ ਫਿਰ ਹੌਸਲਾ ਨਹੀਂ ਛੱਡਣਗੇ ਕਿ ਸਾਡੇ ਨਾਲ ਸਾਡੀ ਗੋਮ ਖੜੀ ਆ ਇਸ ਕਰਕੇ ਅ ਚਾਹੀਦਾ ਤੇ ਇਹੀ ਹੈ ਕਿ ਸਾਰੇ ਮਿਲ ਜੁਲ ਕੇ ਇਹਨਾਂ ਦਾ ਧਿਆਨ ਰੱਖੀਏ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਜਿਹਨਾਂ ਹੈ ਹਾਂਜੀ ਹਾਂਜੀ ਹੋਰ ਮੇਰੇ ਵੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਾ ਕਿ ਆ ਜ ਆਪਣੇ ਪਰਮਾਤਮਾ ਨਾਲ ਲੱਗ ਪੜੀਏ ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜੋ ਲੈਂਦਾ ਜਿਹੜੇ ਉੱਤੇ ਤੋਂ ਤੀਬਰ ਉਸਾਰ ਕਰਦੇ ਪੇਰੈਂਟਸ ਕਹਿੰਦੇ ਠੀਕ ਹੈ ਬੱਚੇ ਨੂੰ ਮੋਬਾਈਲ ਫੜਾ ਦਿਓ ਸਾਰਾ ਦਿਨ ਲੱਗਾ ਰਹੇ ਜਾਂ ਟੀਵੀ ਨਾਲ ਲੱਗਾ ਰਹੇ ਠੀਕ ਹੈ ਇਹਦੇ ਕੋਲ ਵੀ ਸਾਰੀ ਫੈਸਿਲਿਟੀਆਂ ਕਰਦੇ ਨੇ ਪ੍ਰੋਵਾਈਡ ਕੀਤੀਆਂ ਬਟ ਇਹਨੇ ਆਪੇ ਇੰਟਰਸਟ ਨਹੀਂ ਦਿੱਤਾ ਆਪੇ ਗੁਰੂ ਘਰ ਅੱਗਾ ਤੇ ਰੱਬ ਕੋਲ ਹੀ ਚਲੋ ਹੁੰਦਾ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਪਾਸੇ ਲੱਗਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਕੀ ਫਤਿਹ ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ ਬਾਬਾ ਜੀ ਤੁਹਾਡਾ ਕੱਦ ਛੋਟਾ ਔਨ ਕਰ ਦਿੱਤੀ ਕੀ ਤੁਹਾਨੂੰ ਦਿੱਕਤਾ ਦਾ ਸਾਹਮਣਾ ਕਰਨਾ ਪਿਆ ਛੋਟੇ ਜੀ ਮੈਂ ਭਾਜੀ ਸਾਨਾ ਪਹਿਲੇ ਪਲਾਸਟਿਕ ਦੇ ਪੜਿਆ ਪਲਾਸਟਿਕ ਤੋਂ ਬਾਅਦ ਜਿਹੜੇ ਕੋਈ ਸਕੂਲ ਦੇ ਐਕਟੀਵਿਟੀ ਹੋਣੀ ਪੋਛੇ ਟੂ ਬਿਟੇ ਮਾ ਕਬਲੇ ਰਖਾਤਾ ਸੀ ਕਿ ਪੋਛੇ ਵਿੱਚ ਚਲਾਇਆ ਜਾਂਦਾ ਸੀ ਦੇਖਾ ਇਹ ਲੋਕ ਕਿ ਮੇਰਾ ਹੱਥ ਤੱਕ ਮੁ ਜਾ ਕੇ ਬੰਦ ਹੋ ਗਿਆ 10 ਸਾਲ ਮੈਂ ਆਪਣੀ ਜਿਲ੍ਹੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤੇ ਆਪਣੇ ਸਨੇਹਾਰੀ ਕੋ ਕੰਮ ਤੇ ਆਪਣੇ ਗਾਗਨ ਭਾਜੀ ਬినੋਦ ਭਾਜੀ ਵਰਗੇ ਉਹਨਾਂ ਨਾਲ ਆਪਣਾ ਕੰਮ 2 ਸਾਲਾਂ ਦੇ ਕੋ ਕੰਮ ਕੀਤਾ ਤੇ ਉਹਨਾਂ ਨੇ ਭਰਾਵ ਵਰਗਾ ਪਿਆਰ ਕੀਤਾ ਉਸ ਤੋਂ ਬਾਅਦ ਮੈਂ ਅੱਜ ਗੁਰਦੁਆਰੇ ਵੀ ਸਵੇਰੇ ਸਮੇਂ ਮੱਥਾ ਟੇਕਣ ਲੱਗ ਪਿਆ ਮੱਥਾ ਟੇਕਣ ਦਾ ਵਾਅਦਾ ਕਿ ਅੱਥੇ ਜਿਹੜੇ ਤਿੰਨ ਜਸਕਰਨ ਭਾਜੀ ਗੋਟੂ ਭਾਜੀ ਤੇ ਮੱਥਨ ਭਾਜੀ ਸੀ ਉਹਦੇ ਵਿੱਚ ਦੋ ਪੋਸਟਾਂ ਖਾਲੀ ਨੇ ਤੇ ਇੱਕ ਸੇਵਾ ਵਾਲੀ ਪੋਸਟ ਖਾਲੀ ਨੇ ਤੇ ਇਸ ਮੁਸਾ ਸਾਹ ਸੰਗਤ ਵੱਲੋਂ ਅੰਮਿਤਪਾਜੀ ਵਰਗੇ ਨਤੇ ਵਰਗੇ ਭਾਜੀ ਵਰਗੇ ਰਿੰਪੂ ਭਾਜੀ ਵਰਗੇ ਅਮਨ ਭਾਜੀ ਵਰਗੇ ਵੱਲੋਂ ਮਨੁਸਨਿਆ ਦੇ ਤਿਆਗ ਕਿ ਤੂੰ ਹੁਣ ਕਿਸੇ ਵੀ ਦੁਕਾਨ ਤੇ ਕੰਮ ਨਹੀਂ ਕਰਨਾ ਆਪਣਾ ਗੁਰੂ ਸਿੱਖ ਭਾਈਆਂ ਗੁਰੂ ਦੇ ਘਰ ਵਿੱਚ ਕੰਮ ਕਰਨਾ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਆਇਆ ਕਮੇਟੀ ਵੱਲੋਂ ਨਾ ਕਰ ਦਿੱਤੀ ਗਈ ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਮਨੁਸ ਮੁੱਖ ਸੇਵਾ ਦਾ ਉਹ ਦਰਤਾ ਗਿਆ ਉਹ ਦਰਦਤ ਵਾਟ ਫਿਰ ਮੈਂ ਸਾਰੀ ਸੇਵਾ ਹੁੰਨ ਤੱਕ ਬਣਵਾ ਰਿਹਾ ਤੇ ਜੋ ਆਰਾਊਂਡ ਅੰਦਰ ਸਾਬਕਾ ਮੈਂ ਦੇ ਕੋਤਵਾਰੀ ਕਰ ਰਿਹਾ ਤੇ ਬਚਵੰਤੀ ਜੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਹੁੰਦਾ ਹਾਂ ਜੀ ਬੱਚਿਆਂ ਮਜ਼ਾਕ ਵੀ ਤੁਹਾਡਾ ਆਇਆ ਹਾਂ ਜੀ ਕਿ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਸੀ ਫਿਰ ਉਹ ਬਸ ਸਾਥੀ ਗੈਰੀ ਜੀ ਪਰਮਾਤਮਾ ਦੇਖ ਰਿਹਾ ਸਭ ਉਹ ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ ਉਹ ਅੱਜ ਲਿਆਉਂਦੇ ਆ ਮੈਂ ਸਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਜੋ ਲੋਕ ਮੇਰਾ ਪਹਿਲੇ ਮਜ਼ਾਕ ਡਾਂਦੇ ਸੀ ਉਹ ਅੱਜ ਮੈਨੂੰ ਦੇਖ ਕੇ ਸਵਾਗਤ ਹੈ ਹਾਬੀਬ ਆ ਬੰਦਾ ਕੱਲ ਨੂੰ ਅਦਾ ਸੀ ਜੱਜ ਕਿਤੇ ਪੁੱਜ ਗਿਆ ਹੋ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਦਿਨ ਹੈ ਕਿ ਹਾਂਜੀ ਹਾਂਜੀ ਹੋਰ ਮੇਰੇ ਵਰਗੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਿੱਕਾ ਅਜੇ ਆਪਣੇ ਪਰਮਾਤਮਾ ਨਾਲ ਲੜ ਪੜੀਏ ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜੂਲ ਲੈ ਲੈਂਦਾ ਜੇ ਆਪਣੇ ਤੋਂ ਕੀ ਭਰੋਸਾ ਕਰੀਏ ਤੇ ਬਾਈ ਅੰਮ੍ਰਿਤਧਰ ਛੱਡਿਆ ਔਰ ਤੁਸੀਂ ਆਪਣੇ ਦੁਨੀਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਿਓ ਠੀਕ ਹੈਣਾ ਅੰਮ੍ਰਿਤਧਰ ਅੰਮ੍ਰਿਤ ਪਾਣੀ ਮਾ 2019 ਛੱਡਿਆ ਦਰਬਾਰ ਸਾਹਿਬ ਸੁਖਰਾਲਾ ਡਾਕਟਰ ਸਾਹਿਬ ਦਾ ਮੈਨੂੰ ਸਾਲਾਂ ਜਿਹੜਾ ਲੱਗ ਰਹੀ ਹੈ ਗੁਰੂ ਨਾਨਕ ਦੇਵ ਜੀ ਨਾਲ ਜੋ ਵੀ ਉਹਨਾਂ ਨੇ ਮੈਂ ਆਪਣੇ ਪਿਆਰ ਸਬੰ ਨਾਲ ਬਣਾਇਆ ਹੋਇਆ ਹੈ ਅਜੇ ਤੱਕ ਵੀ ਮੈਂ ਗੁਰੂ ਨਾਨਕ ਦੇਵ ਜੀ ਨਾਲ ਜਰਾ ਮੰਨ ਲਿਆ ਕਰ ਵਾਰ ਜਿਹੜਾ ਕਰ ਵਾਰ ਪਾਜੀ ਮੈਂ ਮਹੀਨੇ ਚ ਇੱਕ ਵਾਰ ਹੀ ਜਾਣਾ ਮਮਾ ਮੇਰੇ ਬਾਹਰ ਹੈ ਬ੍ਰਦਰ ਮੇਰੇ ਭੈਣ ਹੈ ਉਸ ਤੋਂ ਬਾਅਦ ਮੇਰੇ ਪਾਪਾ ਦੁਨੀਆਵੀ ਜਿਹੜੀਆਂ ਕੰਮ ਹੈਗੇ ਆ ਉਹ ਛੱਡ ਕੇ ਗੁਰੂ ਦੇ ਹਾਂ ਜੀ ਉਹਦੇ ਚੰਨ ਚ ਲੱਗੇ ਹਾਂ ਜੀ ਠੀਕ ਜੀ ਇਹ ਨਹੀਂ ਹੈ ਹਾਂਜੀ ਤੇ ਦੁਨੀਆਂ ਵੱਲੋਂ ਮੈਨੂੰ ਬਹੁਤ ਬਹੁਤ ਪਾਣੇ ਮਾਰੀ ਜਾਂਦੇ ਸੀ ਕਿ ਦੁਨੀਆਂ ਵਿੱਚ ਤੂੰ ਕੁਛ ਵੀ ਕਰਸਨਾ ਕੁਛ ਨਹੀਂ ਹੋਏਗਾ ਤੇਰਾ ਬਣਾਇਆ ਤੂੰ ਅੱਧਾ ਹੀ ਲਾਜਣਾ ਪਰ ਜੀ ਰੋਸ ਮੇਰੇ ਪਰਮਾਤਮਾ ਦੀ ਬਾਹ ਫੜੀ ਉਸ ਪਰਮਾਤਮਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਅੱਜ ਮੇਰੇ ਹਾਕਰਕ ਜਗ੍ਹਾ ਤੇ ਸਤਕਾਰ ਹੀ ਸਤਕਾਰ ਹੋ ਗਿਆ ਸ਼ੁਰੂ ਵਿੱਚ ਜਦੋਂ ਇਹਨੂੰ ਆਪਾਂ ਦੇਖਿਆ ਉਦੋਂ ਗੁਰਦੁਆਰਾ ਸਾਹਿਬ ਦੀ ਕੰਸਟਰਕਸ਼ਨ ਚੱਲਦੀ ਵੀ ਇੰਨੇ ਬਾਕੀਆਂ ਦੇ ਨਾਲ ਬਰਾਬਰ ਸੇਵਾ ਕਰਨੀ ਉਦੋਂ ਦਾ ਛੋਟਾ ਹੀ ਉਹਦਾ ਦਾੜੀ ਵੀ ਨਹੀਂ ਉਦੋਂ ਸਕੂਲੇ ਪੜਦਾ ਸੀ ਛੋਟਾ ਬੱਚਾ ਸੀ ਆਪਾਂ ਕਹੇ ਚਲੋ ਬੱਚਾ ਕਿਸੇ ਦਾ ਹੁੰਦਾ ਆ ਤੇ ਹਾਈਟ ਤਾਂ ਉਦੋਂ ਪਤਾ ਲੱਗ ਗਿਆ ਸੀ ਕਿ ਇਹਦੀ ਜ਼ਿਆਦਾ ਨਹੀਂ ਹੋ ਪਈ ਫਿਰ ਜਦੋਂ ਡੈਲੀ ਸੇਵਾ ਸੰਗਤ ਨੇ ਇਹਨੂੰ ਵੇਖਣਾ ਤੇ ਸੰਗਤ ਨੂੰ ਪਤਾ ਲੱਗ ਗਿਆ ਕਿ ਨਹੀਂ ਇਹਦੇ ਵਿੱਚ ਕੋਈ ਕੋਈ ਸ਼ਰਧਾ ਭਾਵਨਾ ਹੈਗੀ ਆ ਕੋਈ ਬੜੀ ਲਗਨ ਨਾਲ ਕੰਮ ਕਰਦਾ ਕਦੀ ਕਿਸੇ ਨਾਲ ਲੜਨਾ ਨਹੀਂ ਕਦੀ ਝਗੜਨਾ ਨਹੀਂ ਬਸ ਆਪਣੇ ਧਿਆਨ ਨਾਲ ਕੰਮ ਕਰਦਾ ਰਹਿੰਦਾ ਰਿਹਾ ਉਦੋਂ ਤੇ ਸਾਰੀ ਸੰਗਤੋਂ ਨਾਲ ਮਿਲ ਜੁਲ ਕੇ ਸੇਵਾ ਕਰਦੀ ਸੀ ਤੇ ਇਹਦਾ ਵਿੱਚ ਬੜਾ ਯੋਗਦਾਨ ਰਿਹਾ ਉਦੋਂ ਉਸ ਤੋਂ ਬਾਅਦ ਇਹਦਾ ਇੱਥੇ ਥੋੜਾ ਇੰਟਰਸਟ ਵਧ ਗਿਆ ਗੁਰਦਵਾਰ ਸਾਹਿਬ ਜਾਣਾ ਸ਼ੁਰੂ ਕਰਤਾ ਨੇ ਦਿੱਲੀ ਪ੍ਰੋਗਰਾਮਾਂ ਚ ਕਹ ਲੋ ਜਾਂ ਉਦਾਂ ਦਿੱਲੀ ਰੂਟੀਨ ਚ ਵੀ ਤੇ ਫਿਰ ਉਸ ਤੋਂ ਬਾਅਦ ਸੰਗਤ ਨੇ ਕਿਹਾ ਕਿ ਇਹਦਾ ਧਿਆਨ ਵੀ ਰੱਖਿਆ ਕਰੋ ਜਾਂ ਕਿੱਦਾਂ ਹੈ ਨਾ ਸਾਰੇ ਨੇ ਆਪਸ ਚ ਸਲਾਹ ਕੀਤੀ ਫਿਰ ਉਸ ਤੋਂ ਬਾਅਦ ਇੱਥੇ ਨਾ ਪ੍ਰੋਪਰ ਜਿੰਨਾ ਦੇਖ ਬਣਾਣੀ ਸਿੱਖ ਲਈ ਜਨੇ ਦੇ ਦੇਖ ਬਣਾਣੀ ਸਿੱਖੀ ਜਾਂ ਹੋਰ ਸੇਵਾਵਾਂ ਨੇ ਪੂਰੀਆਂ ਪ੍ਰੋਪਰ ਸਾਰਾ ਕੁਝ ਆਬਜ਼ਰਵ ਕੀਤਾ ਨੇ ਕੀ ਕੀ ਕਿੱਦਾਂ ਕਿੱਦਾਂ ਹੁੰਦਾ ਸਾਰੇ ਕੋ ਜਦੋਂ ਸਿੱਖ ਲਿਆ ਤੇ ਫਿਰ ਕਈਆਂ ਦਾ ਫੈਸਲਾ ਹੋਇਆ ਕਿ ਜਦੋਂ ਦਿੱਲੀ ਦੇ ਰੂਟੀਨ ਵਿੱਚ ਸੇਵਾ ਕਰਨ ਲੱਗ ਪਿਆ ਫਿਰ ਕਈਆਂ ਨੇ ਸੋਚਿਆ ਕਿ ਇਹਦੀ ਕਿਤੇ ਨਾ ਕਿਤੇ ਸੇਵਾ ਲਗਾਈ ਜੇ ਮਤਲਬ ਇਹਨੂੰ ਇੱਥੇ ਪ੍ਰੋਪਰ ਕੋਈ ਨਾ ਕੁਝ ਸੈਲਰੀ ਵੀ ਦਿੱਤੀ ਜਾਏ ਉਹਦਾ ਵੀ ਵਧੀਆ ਸਰ ਜਾਏਗਾ ਪੜਾਈ ਦੇ ਖਰਚੇ ਜਾਂ ਹੋਰ ਨਿਕਲਿਆ ਕਰਨਗੇ ਕਿਉਂਕਿ ਰੰਦਾ ਤੇ ਇੱਥੇ ਰਿਹਾ ਇਹਨੂੰ ਕਈ ਕਈ ਵਾਰੀ ਕਹਿੰਦੇ ਵੀ ਰਹੇ ਆ ਕਿ ਤੂੰ ਆਪਣਾ ਪੜ੍ਹਿਆ ਕਰ ਇਧਰ ਧਿਆਨ ਨਾ ਦੇ ਪਰ ਆ ਕਿ ਪੜ੍ਹਾਈ ਦੇ ਨਾਲ ਨਾਲ ਪਲੱਸ 2 ਕੀਤੀ ਆ ਪੜ੍ਹਾਈ ਦੇ ਨਾਲ ਨਾਲ ਇੱਥੇ ਸੇਵਾ ਬੜੀ ਵਧੀਆ ਕਰਦਾ ਰਿਹਾ ਤੇ ਫਿਰ ਜਦੋਂ ਸਾਰੀ ਸੰਗਤ ਦਾ ਫੈਸਲਾ ਆਇਆ ਫਿਰ ਇਹਨੂੰ ਇੱਥੇ ਸੇਵਾਦਾਰ ਦੀ ਮੁੱਖ ਸੇਵਾਦਾਰੀ ਕਹਿ ਸਕਦੇ ਕਿਉਂਕਿ ਜਿੰਨੀ ਵਧੀਆ ਰਿਸਪੌਂਸਿਬਿਲਟੀ ਦੇ ਨਾਲ ਕੰਮ ਕਰਦਾ ਮੈਂ ਇੱਕ ਮੈਸੇਜ ਜਾਂ ਕਹਿ ਲਓ ਆਪਣਾ ਵਿਚਾਰ ਸਾਰਿਆਂ 'ਗਿ ਜਰੂਰ ਰੱਖਾਂਗਾ ਭਾਵੇਂ ਗੁਰਦੁਆਰੇ ਦੀਆਂ ਕਮੇਟੀਆਂ ਭਾਵੇਂ ਸੰਸਥਾਵਾਂ ਆ ਜਿਹੜੇ ਸਾਡੀ ਸਿੱਖ ਕਮਿਊਨਿਟੀ ਤੋਂ ਫਸਟ ਸਟਾਰਟ ਕਰਾਂਗਾ ਸਿੱਖ ਕਮਿਊਨਿਟੀ 'ਚ ਜਿਹੜੇ ਬੱਚੇ ਇਦਾਂ ਦੇ ਆ ਉਹਨਾਂ ਨੂੰ ਸੰਭਾਲਣ ਜ਼ਰੂਰ ਕਿਉਂਕਿ ਇੱਕ ਕਈ ਵਾਰੀ ਇਹ ਸੋਚਦੇ ਆ ਕਿ ਸਾਰੇ ਆਪਾਂ 올 ਓਵਰ ਜਿੰਨੇ ਬੱਚੇ ਹੈਗੇ ਆ ਸਾਡੇ ਕੋਲ ਸਟੂਡੈਂਟਸ ਹੋ ਗਏ ਜਾਂ ਜਿਹੜੇ ਪੜ ਚੁੱਕੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦਾ ਕੋਈ ਮਜ਼ਾਕ ਡਾਇਆ ਜਾ ਸਕਦਾ ਹੈ ਜਾਂ ਫਿਰ ਉਹਨਾਂ ਲਈ ਥੋੜੀ ਮੁਸ਼ਕਲ ਹੋ ਸਕਦੀ ਹੈ ਆਪਣਾ ਕਰੀਅਰ ਬਣਾਉਣ ਚ ਜਾਂ ਦੁਨੀਆ ਚ ਵਿਚਰਨ ਚ ਕੜ ਤਕੜ ਉਹਨਾਂ ਦੀ ਮਾਂ ਪਰ ਜ਼ਰੂਰ ਖੜੀਏ ਤੇ ਉੱਥੋਂ ਦੀ ਫਿਰ ਬਾਕੀ ਬੱਚੇ ਜਿਹੜੇ ਹੈਗੇ ਉਹ ਫਿਰ ਫਿਰ ਹੌਸਲਾ ਨਹੀਂ ਛੱਡਣਗੇ ਕਿ ਸਾਡੇ ਨਾਲ ਸਾਡੀ ਕੌਮ ਖੜੀ ਆ ਇਸ ਕਰਕੇ ਅ ਚਾਹੀਦਾ ਤੇ ਇਹੀ ਹੈ ਕਿ ਸਾਰੇ ਮਿਲ ਜੁਲ ਕੇ ਉਹਨਾਂ ਦਾ ਧਿਆਨ ਰੱਖੀਏ ਤੇ ਬਾਕੀ ਆ ਕਿ ਜਿਹੜੇ ਬੱਚੇ ਗੁਰੂ ਘਰ ਨਾਲ ਨਹੀਂ ਜੁੜੇ ਜਾਂ ਸੇਵਾ ਨਹੀਂ ਕਰਦੇ ਉਹਨਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਦੇਖੋ ਜੇ ਆਹ ਕਰ ਸਕਦਾ ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ ਆ ਪੇਰੈਂਟਸ ਦਾ ਵੀ ਥੋੜਾ ਆਲਸ ਹੁੰਦਾ ਆ ਪੇਰੈਂਟਸ ਕਹਿੰਦੇ ਠੀਕ ਆ ਬੱਚੇ ਨੂੰ ਮੋਬਾਈਲ ਫੜਾ ਦਿਓ ਸਾਰਾ ਦਿਨ ਲੱਗਾ ਰਹੇ ਜਾਂ ਟੀਵੀ ਨਾਲ ਲੱਗਾ ਰਹੇ ਠੀਕ ਆ ਇਹ ਇਹਦੇ ਕੋਲ ਵੀ ਸਾਰੀ ਫੈਸਿਲਟੀਆਂ ਕਰਦੇ ਨੇ ਪ੍ਰੋਵਾਈਡ ਕੀਤੀਆਂ ਬਟ ਇਹਨੇ ਆਪੇ ਇੰਟਰਸਟ ਨਹੀਂ ਦਿੱਤਾ ਆਪੇ ਗੁਰੂ ਘਰ ਅਗਾਂਹ ਤਾਂ ਰੱਬ ਵੱਲ ਹੀ ਚੱਲੋ ਹੁੰਦਾ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਪਾਸੇ ਲੱਗਿਆ ਬਾਕੀ ਸਾਨੂੰ ਇਹ ਤੋਂ ਸਾਨੂੰ ਜਾਂ ਫਿਰ ਗੁਰਦੁਆਰਾ ਸਾਹਿਬ ਦੀ ਸੰਗਤ ਨੂੰ ਕਮੇਟੀ ਨੂੰ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਇਹ ਤੋਂ ਕਰੀ ਆਈ ਤੇ ਕੋਈ ਵੀ ਗੱਲ ਜੇ ਕੋਈ ਕਹਿ ਵੀ ਦੋ ਕੁ ਮਾੜੀ ਮਿੱਟੀ ਕੰਮ ਵੀ